ਮਿੱਤਰੋ, ਅੱਜ ਅਸੀਂ ਨੇ BS 4 ਇੰਜਨ ਤੇ ਜਾਲੀ ਲਾਈ ਹੈ। ਜਾਲੀ ਥੋੜੀ ਜਿਹੀ ਵੈਸੇ ਸੰਘਣੀ ਹੈ। ਤੁਸੀਂ ਦੱਸੋ ਸਾਨੂੰ ਵੀ ਕਿੰਨਾ ਕੁ ਮੋਰਾ ਹੋਣਾ ਚਾਹੀਦਾ, ਕਿਵੇਂ ਖੁੱਲਦੀ ਹੋਣੀ ਚਾਹੀਦੀ ਹੈ। ਜਿਵੇਂ ਕਿਸੇ ਭਰਾ ਦੀ ਲੱਗੀ ਹੋਈ ਸੀ ਆਪਣੇ ਏਰੀਆ 'ਚ, ਉਵੇਂ ਫਿੱਟ ਕਰੀ ਹੈ। ਚੱਕ ਕੇ ਦਿਖਾ ਬਈ। ਆਹ ਇਹ ਖੁੱਲਦੀ ਕਰਤੀ ਸੀ ਨਾ ਉੱਧਰ ਲਾ ਕੇ। ਪੂਰਾ ਵਧੀਆ ਹੈਵੀ ਕੰਮ ਕਰਿਆ, ਡਿਜ਼ਾਈਨ ਵੀ ਪਾਏ ਨੇ ਦੋ ਚਾਰ ਤਾਂ। ਮੈਂ ਤਾਂ ਨਹੀਂ ਹੈ ਵੀ ਸ਼ੇਪ ਬਣਾ ਦੀ, ਕਹਿੰਦੇ ਸਖਤਾਈ ਕਰਤੀ। ਇਹਦੇ ਨਾਲ ਆਪਾਂ ਨੂੰ ਇਹੀ ਫਾਇਦਾ ਵੀ ਡਾਹਣਾ ਡੂਹਣਾ ਕੁਝ ਨਹੀਂ ਵੱਜਦਾ।
ਹਾਂ।
ਡਾਹਣਾ ਡੂਹਣਾ ਕੁਝ ਨਹੀਂ ਵੱਜਦਾ, ਦੇਖ। ਨਹੀਂ ਨਾ ਮੈਨੂੰ ਫੜਾ। ਡਾਹਣਾ ਡੂਹਣਾ ਇਹਦੇ ਵਿੱਚ ਕੁਝ ਨਹੀਂ ਵੱਜਦਾ। ਫੋਰਮੈਨ ਸਾਡਾ ਕਹਿੰਦਾ, ਆਹ ਦੇਖੋ, ਸਾਰਾ ਇੰਜਨ ਕਵਰ ਹੋ ਜਾਂਦਾ ਹੈ, ਕੋਈ ਸੈਂਸਰ ਹੱਲਣ ਦਾ।
ਰਾਤ ਨੂੰ ਪੈਣ ਨੂੰ ਨਜ਼ਾਰਾ।
ਹਾਂ, ਰਾਤ ਨੂੰ ਪੈਣ ਨੂੰ ਵੀ ਸੱਟੋ ਗੱਦਾ ਇਹਦੇ ਪਲਾਸਟਿਕ ਦਾ, ਓਕੇ ਹੋ ਗਿਆ ਕੰਮ, ਇੰਨੀ ਥਾਂ ਹੋ ਗਈ ਹੈ। ਬਾਕੀ ਇਹ ਸਾਨੂੰ ਐਂ ਦੱਸੋ, ਇਹਦੇ ਚ ਟੱਪਦਾ ਹੈਗਾ 18 ਨੰਬਰ ਦਾ ਕਾਬਲਾ, 19 ਨੰਬਰ ਦਾ ਟੱਪਦਾ ਕਾਬਲਾ, ਵੀ 19 ਨੰਬਰ ਵਾਲੀ ਲਾਈਏ ਕਿ ਇਦੂੰ ਵੀ ਖੁੱਲੀ ਲਾ ਦਿਆ ਕਰੀਏ? ਇਹ ਅਸੀਂ ਨੇ ਕਰਿਆ ਹੈਵੀ ਥੋੜਾ ਜਿਹਾ ਕੰਮ। ਤੇ ਬਾਕੀ ਜਿਵੇਂ ਜਿਵੇਂ ਤੁਹਾਡੇ ਰਾਏ ਆ, ਸਾਨੂੰ ਕਮੈਂਟਾਂ ਰਾਹੀਂ ਦੱਸੋ। ਪੜ੍ਹਦੇ ਜ਼ਰੂਰ ਆ, ਰਿਪਲਾਈ ਥੋੜਾ ਘੱਟ ਹੁੰਦਾ। ਕਰੇ ਚੰਗਾ ਕਰਿਆ ਕਰੋ। ਮੈਟ ਇੱਧਰ ਆ ਫੋਰਮੈਨ ਕਰੀ ਜਾਂਦੇ ਨੇ ਆਪਣਾ ਕੰਮ, ਉਹ ਆਪਣੀ ਪ੍ਰੀਤ ਹੈ। ਇਹਦਾ ਵੀ ਆਪਾਂ ਨੇ ਕੰਮ ਕਰਿਆ ਸੀ। ਆ ਜਾਲੀ ਵਾਲਾ ਜੁਗਾੜ ਦੱਸੋ ਵੀ ਸਾਨੂੰ ਕਿਵੇਂ ਲੱਗ ਰਿਹਾ, ਕਿਹੜੇ ਕਿਹੜੇ ਯੂਰੀਏ ਵਾਲੀਆਂ। ਹੋਰ ਜੀ ਖਾਲਸਾ ਜੀ, ਵਧਾਈਆਂ ਜੀ। ਓਕੇ ਹੋ? ਜਾਓਗੇ MP ਜਾਓਗੇ ਜੀ ਕਿ ਰਾਜਸਥਾਨ? ਕੋਟਾ ਕੋਟਾ ਕਰਦੀ ਆ ਬਾਬਾ ਕਹਿੰਦਾ। ਬਾਬੇ ਨੇ ਮਸ਼ੀਨ ਲਿਆਂਦੀ ਨਵੀਂ, ਜਮਾਂ ਐਨ ਲੁੱਕ। ਕੋਟਾ ਕੋਟਾ ਕਰਦੀ ਹੈ ਕਹਿੰਦਾ। ਬਾਬੇ ਨੇ ਬਣਾ ਲਿਆ ਫਿਰ, ਕਹਿੰਦਾ ਕਿਤੇ ਸੈਂਸਰ ਜਿਹਾ ਹੱਲ ਜਾ ਆਪਦੇ ਵਾਂਗੂ, ਹਨਾ ਬਾਬਾ? ਹੋਰ ਫਿਰ ਔਖਾ ਹੋ ਜੂ ਕਹਿੰਦਾ ਆਪਦੇ ਵਾਂਗੂ, ਫਿਰ ਪੁਰਾਣੇ ਬੁੜਿਆਂ ਵਾਂਗੂ ਉਹੀ ਸੰਦ ਰੱਖੀ ਸੀ ਸਾਂਭ ਕੇ। ਹਾਂਜੀ ਜਗਤਾਰ, ਓਕੇ ਕਰਤਾ, ਸਲੈਂਸਰ ਕੱਢਤਾ ਹੁਣ ਆਪਾਂ ਨੇ। ਜੋ ਯੂਰੀਆ ਪਾਉਣਾ ਤਾਂ ਬਾਹਰੇ ਪੈ ਜਾ ਕਰੂਗਾ, ਚੱਕਿਆ ਜਾਇਆ ਕਰੂਗਾ ਨਾ ਥੋੜੀ। ਪਾਈਪ ਵੀ ਦੇ ਦਾਂਗੇ ਉਹ ਵੱਡੀ ਥੋੜੀ ਜਿਹੀ। ਓਕੇ ਭਰਾਵੋ, ਖੈਰ ਸੁੱਖ, ਜਿਉਂਦੇ ਵਸਦੇ ਰਹੋ। ਸਾਡੇ ਮਿਸਤਰੀਆਂ ਨੂੰ ਦੁਆਵਾਂ ਦੇ ਦਿਓ। ਆਹ ਕਿਵੇਂ ਆਪਾਂ ਵੀ ਜਾਲੀ ਇੰਨੀ ਹੈਵੀ ਆ ਵੀ ਇਹਨੂੰ ਕੁਝ ਨਹੀਂ ਹੁੰਦਾ ਹੈਗਾ। ਐਂ ਤੁਰੇ ਫਿਰਦੇ ਰਹਿੰਦੇ ਹੋ, ਕੋਈ ਦਿੱਕਤ ਨਹੀਂ, ਕਿਤੋਂ ਨਹੀਂ ਚੁੱਕਦੀ ਹੈਗੀ, ਕੋਈ ਪ੍ਰੋਬਲਮ ਨਹੀਂ। ਜਿਹੜੀ ਇੱਕ ਜਾਲੀ ਇਹਨਾਂ ਨੇ ਦੇਖੀ ਸੀ ਮੁੰਡਿਆਂ ਨੇ, ਉਹ ਕਹਿੰਦੇ ਇੱਥੇ ਥੋੜਾ ਜਿਹਾ ਵੈਲਡ ਕਰਕੇ ਜੀ, ਕਹਿੰਦਾ ਅਸੀਂ ਥੋੜੀ ਜਿਹੀ ਸਫਾਈ ਨਾਲ ਲਾਈ ਹੈ।
ਨਾ, ਪੱਤੀ ਅੱਡ ਬਣਾ ਕੇ ਲਾਈ।
ਅੱਡ ਬਣਾ ਕੇ ਲਾਤੀ ਵੀ ਇਹ। ਹੈਂ ਜੀ, ਖੁੱਲਦੀ ਕਰਤੀ। ਅੱਛਾ, ਕਸਤੀ ਕਰਤੀ ਕਾਬਲਿਆਂ ਚ ਵੀ ਜਿੱਦਾਂ ਤਾਰਨੀ ਆਪਾਂ, ਕੋਈ ਦਿੱਕਤ ਨਹੀਂ, ਇੱਕੋ ਜਿਹੀ ਲੱਗੂਗੀ ਸੋਹਣੀ। ਬਾਕੀ ਰੰਗ ਹੋ ਜੂਗਾ, ਜਮੀ ਵਿੱਚੇ ਮਿਲ ਜੂ ਇਹ ਤਾਂ। ਠੀਕ ਹੈ ਜੀ।